ਸਾਧ ਸੰਗਤ, ਸਾਵਧਾਨਤਾ, ਇਕਾਗਰਤਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਅਸੀਂ ਹੁਣ 56 ਨੰਬਰ ਸ਼ਲੋਕ ਸ਼ੁਰੂ ਕਰਾਂਗੇ। ਤਿਲਕ ਹੀਣੰ ਜਥਾ ਵਿਪਰਾ, ਅਮਰ ਹੀਣੰ ਜਥਾ ਰਾਜਨਾ, ਆਵਦ ਹੀਣੰ ਜਥਾ ਸੂਰਾ, ਨਾਨਕ ਧਰਮ ਹੀਣੰ ਤਥਾ ਬੈਸਨਵਾ। ਦੋ ਪੰਕਤੀਆਂ ਦਾ ਸ਼ਲੋਕ ਹੈ। ਪਾਤਸ਼ਾਹ ਫਰਮਾਉਂਦੇ ਨੇ, ਜਿਸ ਤਰ੍ਹਾਂ ਵਿਪਰ ਕਹਿੰਦੇ ਨੇ ਬ੍ਰਾਹਮਣ, ਹੋਵੇ ਬ੍ਰਾਹਮਣ ਤੇ ਕਹਾਏ ਬ੍ਰਾਹਮਣ ਤੇ ਮੱਥੇ ਤੇ ਤਿਲਕ ਨਾ ਲਾਏ, ਭਾਵ ਉਹਨੂੰ ਬ੍ਰਾਹਮਣ ਨਹੀਂ ਮੰਨਿਆ ਜਾਂਦਾ। ਅਮਰ ਹੀਣੰਗ ਜਥਾ ਰਾਜਨਾ, ਰਾਜਾ ਕਹਿੰਦੇ ਨੇ ਜਿਹੜਾ ਹੁਕਮ ਹਾਸਲ ਹੋਵੇ ਤੇ ਜਿਹਦਾ ਹੁਕਮ ਕੋਈ ਨਾ ਮੰਨੇ ਉਹ ਕਾਹਦਾ ਰਾਜਾ ਹੈ। ਆਵਦ ਹੀਣੰਗ ਜਥਾ ਸੂਰਾ, ਸੂਰਾ ਕਹਿੰਦੇ ਸੂਰਮੇ ਨੂੰ, ਆਪਣੇ ਆਪ ਨੂੰ ਕਹਾਏ ਸੂਰਮਾ ਤੇ ਸ਼ਸਤਰ ਉਹਦੇ ਕੋਲ ਹੋਵੇ ਕੋਈ ਨਾ। ਇੱਕ ਸਮਝਾਉਣ ਦਾ ਤਰੀਕਾ ਹੈ, ਮਤਲਬ ਜਿਵੇਂ ਬ੍ਰਾਹਮਣ ਲਈ ਤਿਲਕ, ਰਾਜੇ ਦਾ ਹੁਕਮ, ਸੂਰਮੇ ਲਈ ਸ਼ਸਤਰ, ਇਸੇ ਤਰ੍ਹਾਂ ਨਾਨਕ ਧਰਮ ਹੀਣੰਗ ਤਥਾ ਬੈਸਨਵਾ, ਜਿਹੜਾ ਆਪਣੇ ਆਪ ਨੂੰ ਭਗਤ ਖਵਾਵੇ ਤੇ ਧਰਮ ਉਹਦੇ ਨੇੜੇ ਨਾ ਹੋਵੇ, ਪਰਮਾਤਮਾ ਦਾ ਨਾਮ ਨਾ ਕਦੇ ਲਵੇ, ਸਿਮਰਨ ਨਾ ਕਰੇ, ਤੇ ਉਹ ਕਾਹਦਾ ਭਗਤ ਹੈ? ਦੇਖੋ, ਗੁਰਬਾਣੀ ਵਿੱਚ ਇਹ ਪ੍ਰਮਾਣ ਇਸ ਲਈ ਦਿੱਤਾ ਗਿਆ ਕਿ ਇਹਨੂੰ ਅਸੀਂ ਆਪਣੇ ਉੱਤੇ ਲਾਗੂ ਕਰੀਏ। ਹੋਵੇ ਗੁਰੂ ਕਾ ਸਿੱਖ, ਪੰਜ ਕਕਾਰੀ ਰਹਿਤ ਵੀ ਕੋਈ ਨਾ ਹੋਵੇ, ਅੰਮ੍ਰਿਤ ਵੇਲੇ ਵੀ ਨਾ ਉੱਠੇ, ਬਾਣੀ ਵੀ ਨਾ ਪੜ੍ਹੇ ਤੇ ਆਖੇ ਜੀ ਮੇਰੇ ਵਰਗਾ ਕੋਈ ਸਿੱਖ ਹੀ ਨਹੀਂ। ਜਿਵੇਂ ਗੁਰੂ ਰਾਮਦਾਸ ਜੀ ਨੇ ਫਰਮਾਇਆ, ਗੁਰ ਸਤਿਗੁਰ ਕਾ ਜੋ ਸੋ ਭਲਕੇ ਉੱਠ ਉਦਮ ਕਰੇ ਭਲਕੇ ਪਰਬਾਤੀ। ਮਤਲਬ ਇਹ ਜ਼ਰੂਰੀ ਹੈ। ਇਸੇ ਤਰ੍ਹਾਂ ਇਹ ਜਿਹੜੇ ਨੇ, ਇਹਨਾਂ ਦੇ ਵਿਚਾਰ ਮੁਤਾਬਕ ਬ੍ਰਾਹਮਣ ਲਈ ਤਿਲਕ, ਰਾਜੇ ਦਾ ਹੁਕਮ ਮੰਨਿਆ ਜਾਏ ਔਰ ਸੂਰਮੇ ਦੇ ਕੋਲ ਸ਼ਸਤਰ ਚਾਹੀਦਾ। ਤੇ ਇਸੇ ਤਰ੍ਹਾਂ ਜਿਹੜਾ ਆਪਣੇ ਆਪ ਨੂੰ ਵੈਸ਼ਨੂੰ ਭਗਤ, ਇੱਥੇ ਵੈਸ਼ਨੂੰ ਮਾਸ ਖਾਣ ਜਾਂ ਨਾ ਖਾਣ ਵਾਲੀ ਗੱਲ ਨਹੀਂ, ਵੈਸ਼ਨੂੰ ਜਿਹੜਾ ਭਗਤ ਖਵਾਏ ਤੇ ਧਰਮ ਦੀ ਉਹਨੂੰ ਗੱਲ ਪਤਾ ਨਾ ਹੋਵੇ, ਉਹ ਕਾਹਦਾ ਵੈਸ਼ਨੂੰ? ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ ਅਸਚਰਜ ਰੂਪੰ ਰਹੰਤ ਜਨਮੰ ਨੇਤ ਨੇਤ ਕਥੰਤ ਬੇਦਾ ਊਚ ਮੂਚ ਅਪਾਰ ਗੋਬਿੰਦਾ ਬਸੰਤ ਸਾਧ ਹਿਰਦਯੰ ਅਚੁੱਤ ਬੁਝੰਤ ਨਾਨਕ ਬੜਭਾਗੀਐ। ਹੁਣ ਪਾਤਸ਼ਾਹ ਫਰਮਾਉਂਦੇ ਨੇ, ਲੋਕ ਜਿਹੜੇ ਮੂਰਤੀਆਂ ਦੀ ਪੂਜਾ ਕਰਦੇ ਆ, ਜਦੋਂ ਮੈਂ ਪੜ੍ਹਦਾ ਸੀ ਤੇ ਮੇਰੇ ਕਈ ਉਸਤਾਦ ਸਨ, ਉਹਨਾਂ ਚੋਂ ਇੱਕ ਉਸਤਾਦ ਜੀ ਸਨ ਪੰਡਤ ਲਕਸ਼ਮਣ ਸਿੰਘ ਜੀ ਸ਼ੇਸ਼ ਮਰਗੇਸ਼ ਸ਼ਾਸਤਰੀ। ਉਹ 40 ਸਾਲ ਪੜ੍ਹ ਕੇ ਆਏ ਸਨ ਕਾਂਸ਼ੀ ਜੀ, ਬੜੇ ਵਿਦਵਾਨ ਸਨ, ਪਰ ਮਖੌਲੀਏ ਬੜੇ ਸਨ। ਕਹਿਣ ਲੱਗੇ ਦੇਵੀਆਂ ਦਾ ਹੀ ਕੋਈ ਅੰਤ ਨਹੀਂ ਹੈ, ਮਾੜਾ ਜਿਹਾ ਹਿਮਾਚਲ ਵੱਲ ਜਾਓ, ਕਿਧਰੇ ਮਨਸਾ ਦੇਵੀ, ਕਿਧਰੇ ਝਾਖਾ ਦੇਵੀ, ਕਿਧਰੇ ਚਖੰਡੀ ਦੇਵੀ, ਕਿ ਪਤਾ ਨਹੀਂ। ਅਸੀਂ ਇੱਕ ਦਿਨ ਐਵੇਂ ਵਿਦਿਆਰਥੀਆਂ ਨੇ ਪੁੱਛ ਲਿਆ, ਤੁਸੀਂ ਪੰਡਿਤ ਜੀ ਹੋ, ਸਾਨੂੰ ਦੱਸੋ ਵੀ ਇਹ ਦੇਵੀਆਂ ਕਿਵੇਂ ਬਣ ਗਈਆਂ? ਆਂਦੇ ਦੱਸਾਂ? ਮੈਂ ਕਿਹਾ ਜੀ ਦੱਸ ਦਿਓ, ਗਿਆਨ ਵੱਧ ਜਾਏਗਾ। ਆਂਦੇ ਇੱਕ ਸ਼ਿਵ ਜੀ ਦਾ ਸਹੁਰਾ ਜਿਹੜਾ ਸੀ ਉਹਦਾ ਨਾਂ ਸੀ ਰਾਜਾ ਦਕਸ਼। ਜਿਹੜੀ ਪਾਰਵਤੀ ਸੀ ਨਾ, ਉਹਦਾ ਪਿਤਾ ਸੀ ਰਾਜਾ ਦਕਸ਼। ਮੇਰਾ ਪ੍ਰਕਰਨ ਨਹੀਂ ਹੈਗਾ ਇਹ, ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਨੂੰ ਇਹਨਾਂ ਮੂਰਤੀਆਂ ਦੀ ਪੂਜਾ ਤੇ ਵਿਸ਼ੇਸ਼ਤਾ ਜਿਹੜੀ ਮੰਨੀ ਗਈ, ਇਹਦੇ ਤੋਂ ਬਿਲਕੁਲ ਮੁਕਤ ਕਰ ਦਿੱਤਾ। ਉਹ ਪੰਡਿਤ ਜੀ ਕਹਿਣ ਲੱਗੇ, ਰਾਜਾ ਦਕਸ਼ ਸ਼ਿਵ ਜੀ ਉੱਤੇ ਗੁੱਸੇ ਰਹਿੰਦਾ ਸੀ ਵੀ ਇਹ ਸਮਾਧੀ ਲਾ ਕੇ ਬੈਠਾ ਰਹਿੰਦਾ, ਨਸ਼ੇ ਕਰਦਾ ਰਹਿੰਦਾ, ਅੱਕ ਧਤੂਰਾ ਭੰਗ ਸੁੱਖਾ ਯੇ ਵੋ।
ਸਹੁਰਾ ਤਕਲੀਫ ਤੇ ਮੰਨਦਾ ਤੇ ਧੀ ਨੂੰ ਤੇ ਦਿਨ ਕੱਟਣੇ ਹੀ ਪੈਂਦੇ ਨੇ। ਕਹਿੰਦੇ ਉਹਨੇ ਯੱਗ ਕੀਤਾ ਤੇ ਉਹਨੇ ਸਭ ਦੇਵਤਿਆਂ ਨੂੰ ਬੁਲਾਇਆ, ਪਰ ਸ਼ਿਵ ਜੀ ਨੂੰ ਨਹੀਂ ਬੁਲਾਇਆ, ਗੁੱਸੇ ਵਿੱਚ ਸੀ। ਪਾਰਵਤੀ ਨੇ ਕਹਿੰਦੇ ਕੇਸੀ ਇਸ਼ਨਾਨ ਕੀਤਾ ਹੋਇਆ ਸੀ, ਉਹ ਕੋਠੇ ਤੇ ਜਾਂ ਉੱਚੀ ਜਗ੍ਹਾ ਤੇ ਕੇਸ ਸੁਕਾ ਰਹੀ ਸੀ। ਹੈ ਤੇ ਦੇਵੀ ਸੀ ਨਾ, ਸ਼ਿਵ ਜੀ ਦੀ ਘਰਵਾਲੀ ਹੋਣ ਕਰਕੇ ਦੇਵੀ ਸੀ ਪਾਰਵਤੀ। ਉਹਨੇ ਦੇਖਿਆ ਕਿ ਦੇਵੀ ਦੇਵਤੇ ਆਪਣੇ ਆਪਣੇ ਵਾਹਨਾਂ ਤੇ ਸਵਾਰ ਹੋ ਕੇ ਤੇ ਜਾ ਰਹੇ ਨੇ ਕਿਤੇ। ਉਹਨੇ ਪੁੱਛਿਆ ਵੀ ਕਿੱਥੇ ਜਾ ਰਹੇ ਹੋ? ਕਹਿੰਦੇ ਤੈਨੂੰ ਨਹੀਂ ਪਤਾ, ਤੇਰੇ ਪਿਤਾ ਨੇ ਯੱਗ ਰਚਿਆ ਹੈ ਤੇ ਅਸੀਂ ਸਾਰੇ ਉੱਥੇ ਜਾ ਰਹੇ ਹਾਂ। ਹੁਣ ਧੀ ਨੂੰ ਪਤਾ ਲੱਗੇ ਵੀ ਮੇਰੇ ਪੇਕਿਆਂ ਵਿੱਚ ਆਹ ਸਮਾਗਮ ਹੋ ਰਿਹਾ ਤੇ ਮੈਨੂੰ ਕਿਸੇ ਨੇ ਯਾਦ ਨਹੀਂ ਕੀਤਾ, ਉਹਨੂੰ ਕਿੰਨੀ ਤਕਲੀਫ ਹੁੰਦੀ ਹੈ। ਉਹਨੂੰ ਬੜੀ ਤਕਲੀਫ ਹੋਈ। ਉਹ ਗਈ ਸ਼ਿਵ ਜੀ ਕੋਲ। ਪਹਿਲਾਂ ਤਾਂ ਉਹਨਾਂ ਦੀ ਸਮਾਧੀ ਨਹੀਂ ਸੀ ਖੁੱਲ੍ਹਦੀ, ਜਦੋਂ ਖੁੱਲ੍ਹੀ ਆਂਦੀ ਜੀ ਯੱਗ ਹੋ ਰਿਹਾ ਮੇਰੇ ਪੇਕਿਆਂ ਦੇ ਘਰ ਤੇ ਆਪਾਂ ਜਾਣਾ ਉੱਥੇ। ਉਹ ਕਹਿੰਦੇ ਜਦੋਂ ਸੱਦਿਆ ਹੀ ਨਹੀਂ ਤੇ ਜਾਈਏ ਕਿਵੇਂ? ਸ਼ਿਵ ਜੀ ਦਾ ਇੰਨੀ ਗੱਲ ਕਹਿ ਕੇ ਸਮਾਧੀ ਲਾ ਗਈ। ਪਰ ਪਾਰਵਤੀ ਨੂੰ ਬੜੀ ਤਕਲੀਫ ਵੀ ਮੇਰੇ ਪਿਓ ਦੇ ਘਰ ਯੱਗ ਹੋ ਰਿਹਾ ਤੇ ਮੈਂ ਗਈ। ਉਹਨੇ ਆਖਿਆ ਵੀ ਇਹਨਾਂ ਦੀ ਪਤਾ ਨਹੀਂ ਕਦੋਂ ਸਮਾਧੀ ਖੁੱਲ੍ਹਣੀ ਹੈ, ਮੈਂ ਜਾ ਆਉਂਦੀ ਹਾਂ। ਉਹ ਚਲੀ ਗਈ, ਚਲੀ ਗਈ। ਯੱਗ ਤੇ ਹੋ ਗਿਆ ਸੰਪੂਰਨ। ਹੁਣ ਉਹਨਾਂ ਦੇ ਨਿਯਮ ਦੇ ਮੁਤਾਬਕ ਜਿਵੇਂ ਆਪਾਂ ਪੰਜ ਪਿਆਰਿਆਂ ਦਾ ਪ੍ਰਸ਼ਾਦ ਕਰਦੇ ਹਾਂ, ਉਹ ਦੇਵਤਿਆਂ ਦਾ ਹਿੱਸਾ ਕੱਢਦੇ ਨੇ ਤੇ ਸ਼ਿਵ ਜੀ ਦਾ ਹਿੱਸਾ ਕੱਢਿਆ ਕੋਈ ਨਾ। ਇਹ ਵੀ ਧੀ ਕੋਲ ਬਰਦਾਸ਼ਤ ਨਹੀਂ ਹੁੰਦਾ ਵੀ ਜੇ ਉਹਦੇ ਪਤੀ ਦਾ ਸਹੁਰੇ ਘਰ ਵਿੱਚ ਮਾਣ ਨਾ ਹੋਵੇ, ਇਹ ਵੀ ਉਹ ਨਹੀਂ ਬਰਦਾਸ਼ਤ ਕਰਦਾ। ਉਹਨੂੰ ਬੜਾ ਗੁੱਸਾ ਆਇਆ, ਕਹਿੰਦੀ ਇਹ ਕੀ ਗੱਲ? ਉਹ ਕਹਿੰਦਾ ਤੈਨੂੰ ਕਿਹੜਾ ਸੱਦਿਆ ਸੀ? ਇਹ ਗੱਲ ਧੀ ਵਾਸਤੇ। ਕਹਿੰਦੇ ਉਹਨੂੰ ਇੰਨੀ ਤਕਲੀਫ ਹੋਈ, ਉਹ ਜਿਹੜਾ ਸੀ ਨਾ ਹਵਨ ਯੱਗ, ਉਹਦੇ 'ਚ ਉਹਨੇ ਛਾਲ ਮਾਰ ਦਿੱਤੀ। ਉਧਰ ਸ਼ਿਵ ਜੀ ਦੀ ਸਮਾਧੀ ਖੁੱਲ੍ਹ ਗਈ। ਇਹ ਤੁਹਾਨੂੰ ਜੇ ਮੈਂ ਸੁਣਾਉਣ ਲੱਗਾ ਤਾਂ ਤੁਸੀਂ ਕਹੋਗੇ ਬਈ ਗਿਆਨੀ ਜੀ ਕਿਹੜੇ ਪਾਸੇ ਤੁਰ ਪਏ ਨੇ, ਪਰ ਇਹ ਦੇਵੀਆਂ ਦਾ ਪਿਛੋਕੜ ਦਾ ਪੰਡਿਤ ਜੀ ਨੇ ਸੁਣਾਇਆ। ਕਹਿੰਦੇ ਉਹ ਜਦੋਂ ਹਵਨ ਯੱਗ ਵਿੱਚ ਡਿੱਗ ਪਈ ਤੇ ਉਹਨੇ ਸੜਨਾ ਹੀ ਸੀ, ਸ਼ਿਵ ਜੀ ਦੀ ਸਮਾਧੀ ਖੁੱਲ੍ਹ ਗਈ। ਉਹਨੇ ਗੁੱਸੇ ਵਿੱਚ ਦੋ ਜਟਾਂ ਪੱਟੀਆਂ, ਇੱਕ ਜਟਾ ਵਿੱਚੋਂ ਤਾਂ ਜੱਟ ਪੈਦਾ ਹੋ ਗਏ ਤੇ ਇੱਕ ਜਟਾ ਵਿੱਚੋਂ ਇੱਕ ਵੀਰ ਭੱਦਰ ਨਾਮ ਦਾ ਦੂਤ ਪੈਦਾ ਹੋ ਗਿਆ। ਉਹ ਹੱਥ ਜੋੜ ਕੇ ਖੜਾ, ਸ਼ਿਵ ਜੀ ਹੁਕਮ ਕਰੋ। ਕਹਿੰਦੇ ਬਸ ਅਭੀ ਚਲਾ ਜਾ, ਜਿਸ ਹਾਲਤ ਵਿੱਚ ਵੀ ਪਾਰਬਤੀ ਹੋਵੇ ਉਹਨੂੰ ਲੈ ਆ, ਤੇ ਜਿਹੜਾ ਤੇਰੇ ਸਾਹਮਣੇ ਅੜੇ ਸਿਰ ਲਾਹ ਦੀਂ। ਉਹਦਾ ਹੁਕਮ ਮੰਨ ਕੇ ਗਿਆ। ਉਹਨੇ ਆਖੇ ਪਾਰਬਤੀ ਨੂੰ ਲਿਆ ਚੁੱਕ, ਤੇ ਉਹ ਹੁਣ ਸੜ ਰਹੀ ਸੀ। ਜਿੱਥੇ ਉਹਦੇ ਡਿੱਗੇ ਨੈਣ ਉੱਥੇ ਬਣ ਗਈ ਨੈਣਾ ਦੇਵੀ, ਤੇ ਜਿੱਥੇ ਉਹਦਾ ਕੰਨ ਡਿੱਗਾ ਤੇ ਉੱਥੇ ਕੰਨੜਾ ਦੇਵੀ ਬਣ ਗਈ। ਇਹ ਦੇਵੀਆਂ ਦਾ ਪਿਛੋਕੜ ਹੈ। ਤੇ ਜਿਹੜਾ ਹੁਕਮ ਮੰਨਣ ਵਾਲਾ ਸੀ ਵੀਰ ਭਦਰ, ਉਹਦੇ ਅੱਗੇ ਆ ਗਿਆ ਦਕਸ਼, ਉਹਦਾ ਸਿਰ ਲਾਹ ਤਾ। ਕਦੇ ਤੁਸੀਂ ਦੇਵਤਿਆਂ ਦੀ ਮੂਰਤੀ ਵੇਖੋ ਨਾ, ਇੱਕ ਉਹਨਾਂ ਵਿੱਚ ਹਾਥੀ ਵਾਲਾ ਵੀ ਹੁੰਦਾ, ਇੱਕ ਬੱਕਰੇ ਦੇ ਸਿਰ ਵਾਲਾ ਵੀ ਹੁੰਦਾ। ਹੁਣ ਮੈਂ ਸੁਣਾਵਾਂਗਾ, ਤੁਸੀਂ ਹੱਸੋਗੇ ਵੀ। ਸੁਣਾਓ ਸੁਣਾਓ, ਬੀਬੀਆਂ ਨੂੰ ਬਹੁਤ ਪਸੰਦ ਹੈ ਗਾਣਾ। ਮੇਰਾ ਕਹਿਣ ਦਾ ਮਤਲਬ ਪੰਡਤ ਜੀ ਨੇ ਦੱਸਿਆ, ਇਹ ਕੰਮ ਵੀ ਮੇਰੇ ਕੋਲ ਕਰਾਓਗੇ? ਅੱਛਾ, ਆ ਕੋਈ ਗੱਡੀ ਸਾਈਡ ਤੇ ਕਰ ਲਓ ਜੀ, 5911 ਕੋਈ ਰਸਤਾ ਰੋਕ ਰਹੀ ਹੈ, ਪਾਰਕਿੰਗ ਤੇ ਬੜੀ ਖੁੱਲ੍ਹੀ ਹੈ, ਪਰ ਕਈ ਵਾਰੀ ਕਈ ਬੰਦੇ ਗਲਤ ਲਾ ਦਿੰਦੇ ਨੇ। 5911। ਮੇਰੀ ਕਹਾਣੀ ਦਾ ਰਸ ਤੁਸੀਂ ਅੱਧਾ ਗਵਾ ਦਿੱਤਾ। ਤੋ ਕਹਿਣ ਦਾ ਮਤਲਬ ਉਹ ਰਾਜੇ ਦਕਸ਼ ਦਾ ਵੀ ਸਿਰ ਵੱਢ ਦਿੱਤਾ। ਪਾਰਵਤੀ ਨੂੰ ਜਦੋਂ ਪਤਾ ਲੱਗਾ ਵੀ ਮੇਰੇ ਪਿਓ ਦਾ ਇਹ ਹਾਲ ਜੀ, ਉਹਨੇ ਬੜਾ ਵਿਰੋਧ ਕੀਤਾ। ਸ਼ਿਵ ਜੀ ਕਹਿਣ ਲੱਗੇ ਵੀ ਹੁਣ ਜਿਹੜਾ ਵੱਢਿਆ ਗਿਆ ਵੱਢਿਆ ਗਿਆ। ਕਹਿੰਦੇ ਨਾ, ਉਹਨੂੰ ਜਿਉਂਦਾ ਕਰੋ। ਫਿਰ ਉਹਦੇ ਸਿਰ 'ਤੇ ਕਹਿੰਦੇ ਬੱਕਰੇ ਦਾ ਸਿਰ ਲਾਇਆ। ਮੇਰਾ ਕਹਿਣ ਦਾ ਮਤਲਬ ਇਹਨਾਂ ਦੇ ਜੇ ਇਸ ਪਾਸੇ ਤੁਰੀਏ ਤੇ ਫਿਰ ਦੇਵੀਆਂ ਦੇਵਤਿਆਂ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਨੂੰ ਇਸ ਚੱਕਰ ਚੋਂ ਕੱਢਿਆ। ਬਸ ਉਹਨਾਂ ਆਖਿਆ ਜਿਹੜਾ ਵਾਹਿਗੁਰੂ ਹੈ ਨਾ, ਨਾ ਸੰਖੰ ਬੋਲੋ, ਨਾ ਚੱਕਰੰ, ਨਾ ਗਦਾ, ਨਾ ਸਿਆਮੰ। ਆ ਹੁਣੇ ਇੱਕ ਵੀਰ ਜੀ ਭੈਣ ਜੀ ਪੁੱਛ ਰਹੇ ਵੀ ਇਹ ਜਿਹੜਾ ਨੰਨਾ ਮੁਕਤਾ ਹੈ ਇਹਨੂੰ ਕਿਵੇਂ ਬੋਲਣਾ ਹੈ? ਇਹਨੂੰ ਕੰਨਾ ਨਹੀਂ ਲਾਉਣਾ, ਨਾ, ਬਸ ਇੰਨਾ ਹੀ ਬੋਲਣਾ ਨਾ, ਜਿਵੇਂ ਮੈਂ ਬੋਲ ਰਿਹਾ ਨਾ, ਨਾ ਸੰਖੰ, ਨਾ ਚੱਕਰੰ, ਨਾ ਗਦਾ, ਨਾ ਸਿਆਮੰ, ਅਸਚਰਜੰਗ ਰੂਪੰ, ਰਹੰਤ ਜਨਮੰ, ਨਾ ਉਹਦਾ ਕੋਈ ਸ਼ੰਖ ਹੈ, ਆਮ ਤੌਰ 'ਤੇ ਮੂਰਤੀ 'ਤੇ ਨਾ ਸ਼ੰਖ ਫੜਾਇਆ, ਨਾ ਉਹਦੇ ਕੋਲ ਕੋਈ ਚੱਕਰ ਹੈਗਾ, ਨਾ ਉਹਦੇ ਕੋਲ ਗਦਾ। ਗਦਾ ਵੀ ਤੁਸੀਂ ਦੇਖੀ ਹੈ, ਰਾਮਲੀਲਾ ਤੇ ਸਾਰਿਆਂ ਨੇ ਦੇਖੀ ਹੋਵੇ ਛੋਟੇ ਹੁੰਦੇ, ਉਹ ਜਿਹਦਾ ਇੱਕ ਸਿਰਾ ਏਡਾ ਡੰਡਾ, ਉਹਨੂੰ ਗਦਾ ਕਹਿੰਦੇ। ਨਾ ਉਹਦਾ ਰੰਗ ਕਾਲਾ ਹੈ, ਨਾ ਉਹਦੇ ਕੋਲ ਸ਼ੰਖ ਹੈ, ਨਾ ਚੱਕਰ ਹੈ, ਨਾ ਗਦਾ। ਅਚਰਜ ਰੂਪੰ, ਉਹ ਤਾਂ ਅਚਰਜ ਰੂਪ ਹੈ। ਰਹੰਤ ਜਨਮੰ, ਉਹ ਜਨਮ ਵੀ ਨਹੀਂ ਲੈਂਦਾ। ਨੇਤ ਨੇਤ, ਇਹ ਜਿਹੜਾ ਨੇਤ ਅੱਖਰ ਹੈ ਨਾ, ਇਹਦੇ ਅਰਥ ਨੇ ਨਾ ਇਤੀ। ਨਾ ਇਤੀ ਦਾ ਮਤਲਬ ਹੁੰਦਾ ਜਿਹਦਾ ਅੰਤ ਕੋਈ ਨਹੀਂ, ਜਿਹਨੂੰ ਆਪਾਂ ਬੇਅੰਤ ਕਹਿੰਦੇ। ਨੇਤ ਨੇਤ ਕਥੰਤ ਵੇਦਾ, ਵੇਦ ਵੀ ਉਸ ਨੂੰ ਕਹਿੰਦੇ ਹਨ ਕਿ ਉਹ ਬੇਅੰਤ ਹੈ, ਬੇਅੰਤ, ਉਹਦਾ ਕੋਈ ਅੰਤ ਨਹੀਂ। ਊਚ ਮੂਚ ਅਪਾਰ ਗੋਬਿੰਦਾ, ਉਹ ਗੋਬਿੰਦ ਊਚ, ਉੱਚੇ ਤੋਂ ਉੱਚਾ। ਆਪਾਂ ਰੋਜ਼ ਕਹਿੰਦੇ ਹਾਂ ਉੱਚੇ ਤੇ ਉੱਚਾ ਭਗਵੰਤ, ਕੋਈ ਨਾ ਜਾਣੈ ਤੁਮਰਾ। ਬਸੰਤ ਸਾਧ ਹਿਰਦਯੰ ਅਚੁੱਤ, ਉਹ ਅਬਿਨਾਸੀ ਹੈ। ਅਚੁੱਤ ਦਾ ਮਤਲਬ ਜਿਹੜਾ ਕਦੇ ਨਾਸ ਨਹੀਂ ਹੁੰਦਾ। ਤੇ ਰਹਿੰਦਾ ਕਿੱਥੇ ਹੈ? ਸਾਧ ਹਿਰਦਯੰ, ਸਾਧੂਆਂ ਦੇ ਹਿਰਦੇ ਵਿੱਚ ਰਹਿੰਦਾ ਹੈ। ਸਾਰਿਆਂ ਦੇ ਹਿਰਦੇ, ਪਰ ਉਹ ਮੰਨਦੇ ਨੇ, ਉਹ ਯਾਦ ਕਰਦੇ ਨੇ ਤੇ ਅਸੀਂ ਭੁੱਲੇ ਹੋਏ ਹਾਂ। ਬੁਝੰਤ ਨਾਨਕ ਬੜਭਾਗੀਆ, ਨਾਨਕ ਜੀ ਫਰਮਾਉਂਦੇ ਨੇ ਜਿਹੜੇ ਵੱਡੇ ਭਾਗਾਂ ਵਾਲੇ ਨੇ ਉਹ ਇਸ ਗੱਲ ਨੂੰ ਬੁੱਝ ਲੈਂਦੇ ਨੇ। ਬੁੱਝਣ ਦਾ ਮਤਲਬ ਜਾਣ ਲੈਂਦੇ ਨੇ, ਮੰਨ ਲੈਂਦੇ ਨੇ। ਬਹੁਤੇ ਜਿਹੜੇ ਨੇ ਉਹ ਸੁਣ ਕੇ ਭੁੱਲ ਜਾਂਦੇ। ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰਾ, ਬਿਖਮ ਸਥਾਨ ਮਨ ਮੋਹ ਮਦਨਿ, ਮਹਾ ਅਸਾਧ ਪੰਚ ਤਸਕਰਾ, ਹੀਤ ਮੋਹ ਪੈ ਪਰਮ ਬ੍ਰਹਮਣੰ, ਅਹੰਗ ਫਾਂਸ ਤੀਖਣ ਕਠਨਾ, ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਨ ਲੰਘਨਾ, ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸ਼ਰਨ ਉਧਰਨ ਕਿਰਪਾ।
ਬੜੀ ਡੂੰਘੀ ਗੱਲ ਕਹੀ ਪਾਤਸ਼ਾਹ, ਕਹਿੰਦੇ ਜਿਹੜੇ ਬੰਦੇ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ ਉਹਨਾਂ ਨੂੰ ਇਉਂ ਸਮਝੋ, ਉਦਿਆਨ ਬਸਨੰਗ ਸੰਸਾਰੰ। ਉਦਿਆਨ ਕਹਿੰਦੇ ਨੇ ਜੰਗਲ ਬੀਆਬਾਨ, ਬਸਨੰਗ ਮੈਂ ਰਹਿੰਦੇ ਹਨ, ਉਹਨਾਂ ਲਈ ਇਹ ਸੰਸਾਰ ਜੰਗਲ ਰੂਪ ਹੈ। ਭਾਵ ਜਿਵੇਂ ਜੰਗਲ ਵਿੱਚ ਕੋਈ ਰਹਿੰਦਾ ਇਸ ਤਰ੍ਹਾਂ ਰਹਿੰਦਾ। ਤੇ ਜੰਗਲ ਵਿੱਚ ਫਿਰ ਜਿਹੜਾ ਰਹੇ ਉਹਦੇ ਸਾਥੀ ਮਿੱਤਰ ਕੌਣ ਹੁੰਦੇ ਨੇ? ਸੰਬੰਧੀ ਸਵਾਨ ਸਿਆਲ ਖਰਾ। ਖਰਾ ਕਹਿੰਦੇ ਖੋਤਿਆਂ ਨੂੰ, ਸਿਆਲ ਕਹਿੰਦੇ ਨੇ ਗਿੱਦੜਾਂ ਨੂੰ, ਸਵਾਨ ਕਹਿੰਦੇ ਕੁੱਤਿਆਂ ਨੂੰ। ਇਹ ਬਿਰਤੀਆਂ ਹਨ। ਜਿਹੜਾ ਬੰਦਾ ਬੰਦਿਆਂ ਵਾਲੇ ਕੰਮ ਨਾ ਕਰੇ ਉਹਨੂੰ ਤੁਸੀਂ ਫਿਰ ਕੀ ਕਹਿੰਦੇ ਹੋ? ਛੱਡੋ ਜੀ, ਇਹ ਵੀ ਕੋਈ ਬੰਦਾ ਹੈ, ਹੈ ਤੇ ਬੰਦਾ, ਪਰ ਤੁਸੀਂ ਆਖਦੇ ਨਾ ਜਿਹੜਾ ਪੀ ਕੇ ਨਾਲੀ 'ਚ ਡਿੱਗਾ ਹੋਵੇ ਉਹਨੂੰ ਕੀ ਕਹਿੰਦੇ ਹੋ? ਇਹ ਬੰਦਾ ਹੈ ਕਿ ਇਹਨੂੰ ਤਾਂ ਪਤਾ ਹੀ ਨਹੀਂ। ਮਤਲਬ ਉਹ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਉਹਦੀ ਬਿਰਤੀ ਇਹੋ ਜਿਹੀ ਹੈ ਜਿਹੋ ਜਿਹੀ ਕੁੱਤਿਆਂ ਦੀ, ਖੋਤਿਆਂ ਦੀ, ਜਿਹੜਾ ਰੂੜੀਆਂ 'ਤੇ ਲੇਟਦਾ ਫਿਰਦਾ ਹੈ। ਮਤਲਬ ਕਹਿਣ ਤੋਂ ਕਿ ਉਹ ਬੰਦਾ ਹੁੰਦਾ ਵੀ ਬੰਦਾ ਨਹੀਂ। ਜੇ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੀਏ ਨਾ, ਆਹ ਕਮਾਲ ਹੈ। ਪਾਤਸ਼ਾਹ ਕਹਿੰਦੇ ਨੇ ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਜੇ ਖਸਮੋ ਕੁੱਥੇ ਜਾਹੇ। ਆਖਿਆ ਉਹਨਾਂ ਨੂੰ ਅੰਨੇ ਨਾ ਆਖੋ ਜਿਨ੍ਹਾਂ ਦੇ ਮੂੰਹ ਤੇ ਅੱਖਾਂ ਨਹੀਂ ਹੈਗੀਆਂ। ਅਸਲ ਅੰਨੇ ਉਹ ਨੇ ਜਿਨ੍ਹਾਂ ਕੋਲ ਅੱਖਾਂ ਵੀ ਹੈਗੀਆਂ ਨੇ ਤੇ ਕੰਮ ਅੰਨਿਆਂ ਵਾਲੇ ਕਰਦੇ। ਤੁਸੀਂ ਵੀ ਕਹਿੰਦੇ ਹੋ, ਤੁਸੀਂ ਸੜਕ 'ਤੇ ਜਾਂਦੇ ਹੋ ਤੇ ਤੁਹਾਨੂੰ ਪਿੱਛੋਂ ਆ ਕੇ ਕੋਈ ਸਾਈਕਲ ਮਾਰੇ ਠੋਕਰ, ਤੁਸੀਂ ਕੀ ਆਂਦੇ ਹੋ? ਭਾਈ ਤੂੰ ਅੰਨਾ ਹੈ? ਆਂਹਦਾ ਨਹੀਂ, ਮੇਰੇ ਕੋਲ ਤਾਂ ਅੱਖਾਂ ਹੈਗੀਆਂ, ਕੰਮ ਤੂੰ ਅੰਨਿਆਂ ਵਾਲਾ ਕੀਤਾ। ਆਹ ਕਹਿੰਦੇ ਗੁਰਬਾਣੀ। ਤੋ ਜਿਹੜੇ ਬੰਦੇ ਹੋ ਕੇ ਬੰਦਿਆਂ ਵਾਲੇ ਕੰਮ ਨਾ ਕਰਨ, ਉਹਨਾਂ ਨੂੰ ਫਿਰ ਕੀ ਕਹੋ? ਉਹ ਖੋਤਿਆਂ ਵਰਗੇ। ਮੈਂ ਕਹਾਂ ਤੇ ਸ਼ਾਇਦ ਕੋਈ ਲੜ ਪਵੇ, ਪਰ ਗੁਰੂ ਸਾਹਿਬ ਕਹਿ ਰਹੇ ਨੇ ਭਾਈ ਇਹ ਗੱਲ ਸਮਝ ਲਈ। ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਖਰਾ, ਬਿਖਮ ਸਥਾਨ ਮਨ ਮੋਹ ਮਦਰੀ, ਮਹਾ ਅਸਾਧ ਪੰਚ ਤਸਕਰਾ।
ਤਸਕਰ ਕਹਿੰਦੇ ਚੋਰਾਂ ਨੂੰ। ਇਹ ਪੰਜੇ ਚੋਰ ਜਿਹੜੇ ਅਸਾਧ ਨੇ, ਅਸਾਧ ਕਿਹਨੂੰ ਕਹਿੰਦੇ? ਜਿਹੜਾ ਸਾਧਿਆ ਨਾ ਜਾਏ, ਕਾਬੂ ਨਾ ਹੋਵੇ। ਇਹ ਉਹਨਾਂ ਨੂੰ ਚੰਬੜੇ ਰਹਿੰਦੇ ਨੇ। ਉਹ ਅਹੰਕਾਰ ਦੇ ਨਸ਼ੇ ਵਿੱਚ ਰਹਿੰਦੇ ਨੇ, ਮੋਹ ਦੇ ਨਸ਼ੇ ਵਿੱਚ ਰਹਿੰਦੇ ਨੇ। ਹੀਤ ਮੋਹ ਭੈ ਭਰਮ ਭ੍ਰਮਣੰ, ਅਹੰਗ ਫਾਸ ਤੀਖਣ ਕਠਨ। ਉਹ ਮੋਹ ਦੇ ਚੱਕਰ ਵਿੱਚ ਪਏ ਰਹਿੰਦੇ ਨੇ, ਹਰ ਵੇਲੇ ਡਰਦੇ ਰਹਿੰਦੇ ਨੇ, ਆਹ ਨਾ ਹੋ ਜਾਏ, ਉਹ ਨਾ ਹੋ ਜਾਏ। ਉਹਨਾਂ ਨੂੰ ਭਰਮ ਛੱਡਦੇ ਹੀ ਨਹੀਂ ਹੈਗੇ। ਹਰ ਵੇਲੇ ਜੇ ਨਿੱਛ ਮਾਰਤੀ ਕਿਸੇ ਨੇ ਤਾਂ ਡਰਦੇ ਨੇ, ਜੇ ਪਿੱਛੋਂ ਕਿਸੇ ਨੇ ਆਵਾਜ਼ ਮਾਰਤੀ ਤਾਂ ਡਰਦੇ ਨੇ, ਪਤਾ ਨਹੀਂ ਕੰਮ ਬਣੇ ਕਿ ਨਾ ਬਣੇ, ਐਵੇਂ ਹੀ ਚੱਕਰਾਂ 'ਚ ਪਏ ਰਹਿੰਦੇ ਨੇ। ਔਰ ਇਸ ਤਰ੍ਹਾਂ ਉਹਨਾਂ ਦੇ ਗਲੇ ਵਿੱਚ ਅਹੰਕਾਰ ਦੀ ਫਾਹੀ ਪਈ ਰਹਿੰਦੀ। ਪਾਵਕ ਤੋ ਅਸਾਧ ਘੋਰੰ। ਹੁਣ ਪਾਵਕ ਕਹਿੰਦੇ ਨੇ ਅੱਗ ਨੂੰ। ਉਹਨਾਂ ਨੂੰ ਇਹ ਅਸਾਧ ਬਿਮਾਰੀਆਂ ਚੰਬੜੀਆਂ ਰਹਿੰਦੀਆਂ ਨੇ ਤੇ ਅਗਮ ਤੀਰ ਨਾ ਲੰਘਣ। ਅਗਮ ਇਹ ਅੱਖਰ ਗੁਰਬਾਣੀ 'ਚ ਦੋ ਰੂਪਾਂ ਵਿੱਚ ਆਉਂਦਾ। ਜਿਹਨੂੰ ਟਿੱਪੀ ਲੱਗੀ ਹੋਵੇ ਉਹਨੂੰ ਪੜ੍ਹਨਾ ਅਗੰਮ, ਜਿਹਨੂੰ ਨਾ ਲੱਗੀ ਹੋਵੇ ਉਹਨੂੰ ਪੜ੍ਹਨਾ ਅਗਮ। ਅਰਥ ਇੱਕੋ ਹੀ ਹੈ। ਕਵਿਤਾ ਦੇ ਤੋਲ ਵਿੱਚ ਕਈ ਵਾਰੀ ਕਿਧਰੇ ਟਿੱਪੀ ਲਾਉਣੀ ਪੈਂਦੀ ਹੈ ਤੇ ਕਿਧਰੇ ਹਟਾਉਣੀ। ਕਈ ਅੜ ਜਾਂਦੇ ਨੇ ਜੀ ਅਗੰਮ, ਨਾ, ਜਿੱਥੇ ਟਿੱਪੀ ਲੱਗੀ ਹੈ ਉੱਥੇ ਅਗੰਮ, ਜਿੱਥੇ ਟਿੱਪੀ ਨਹੀਂ ਅਗਮ। ਅਗਮ ਤੀਰ ਨਾ ਲੰਘਣ, ਉਹ ਫਿਰ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਦੇ, ਉਹ ਡੁੱਬੇ ਹੀ ਰਹਿੰਦੇ ਨੇ। ਮਹਾਰਾਜ ਫਿਰ ਵੀ ਕੋਈ ਤਰੀਕਾ ਦੱਸੋ। ਕਹਿੰਦੇ ਹਾਂ, ਇੱਕ ਤਰੀਕਾ ਹੈਗਾ। ਭਜ ਸਾਧ ਸੰਗ ਗੋਪਾਲ ਨਾਨਕ। ਹੁਣ ਇੱਥੇ ਵੀ ਗੋਪਾਲ ਦੇ ਗੱਗੇ ਨੂੰ ਦੋ ਮਾਤਰਾ ਨੇ, ਇੱਥੇ ਅਸਲ ਦੇ ਉਲਟ ਬੋਲਣੀ ਹੈ। ਗੋਪਾਲ ਨਹੀਂ ਕਹਿਣਾ, ਗੋਪਾਲ ਕਹਿਣਾ। ਨਾਨਕ ਜੀ ਫਰਮਾਉਂਦੇ ਨੇ, ਜੇ ਗੁਰੂ ਦੀ ਸੰਗਤ ਵਿੱਚ ਬਹਿ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਲੱਗ ਪਵੋ, ਹਰ ਚਰਨ ਸ਼ਰਨ ਉਧਰਨ ਕਿਰਪਾ, ਉਹਨਾਂ ਤੇ ਕਿਰਪਾ ਹੋ ਜਾਂਦੀ। ਉਹ ਹਰੀ ਦੀ ਚਰਨ ਸ਼ਰਨ ਵਿੱਚ ਆ ਜਾਂਦੇ ਨੇ ਤੇ ਉਧਰਨ ਦਾ ਮਤਲਬ ਤਰ ਜਾਂਦੇ ਨੇ, ਉਹ ਸੰਸਾਰ ਵਿੱਚ ਡੁੱਬਣ ਤੋਂ ਬਚ ਜਾਂਦੇ। ਕਈ ਕਈ ਸ਼ਲੋਕ ਬੜੇ ਡੂੰਘੇ, ਉਹਨਾਂ ਦੀ ਵਿਆਖਿਆ ਲਈ ਚੰਗਾ ਸਮਾਂ ਲਾਉਣਾ ਪੈਂਦਾ ਹੈ, ਤਾਂ ਸੰਗਤ ਨੂੰ ਸਮਝ ਆਉਂਦੀ ਹੈ। ਕਿਰਪਾ ਕਰੰਤ ਗੋਬਿੰਦ ਗੋਪਾਲਾ, ਸਗਲ ਅੰਗ ਰੋਗ ਖੰਡਣੈ, ਸਾਧ ਸੰਗੇਣ ਗੁਣ ਰਮਤ ਨਾਨਕ।
ਸ਼ਰਨ ਪੂਰਨ ਪਰਮੇਸ਼ਵਰਾ। ਪਾਤਸ਼ਾਹ ਕਹਿੰਦੇ ਨੇ ਜੇ ਉਹ ਗੋਬਿੰਦ ਗੋਪਾਲ ਕਿਰਪਾ ਕਰ ਦੇਵੇ, ਆਪਣੇ ਲੜ ਲਾ ਲਵੇ, ਆਪਣਾ ਸਿਮਰਨ ਬਖਸ਼ੇ, ਸਾਰੇ ਰੋਗ ਖੰਡਨ ਹੋ ਜਾਂਦੇ। ਵੱਡੇ ਤੋਂ ਵੱਡੇ ਰੋਗ ਜਿਹੜੇ ਨੇ ਅਸਾਧ ਰੋਗ, ਗੁਰੂ ਮਹਾਰਾਜ ਤੇ ਸੌਖਾ ਤਰੀਕਾ ਦੱਸਦੇ ਨੇ, ਭਾਈ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਕੋਟ ਬਿਗਨ ਲਾਥੇ ਪ੍ਰਭ ਪ੍ਰਗਟੇ ਭਲੇ। ਪ੍ਰਭ ਬਾਣੀ ਸ਼ਬਦ ਸੁਪਾਖਿਆ, ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੇ ਤੂੰ। ਸਾਧ ਸੰਗੇਨ ਗੁਣ ਰਮਤ ਨਾਨਕ। ਨਾਨਕ ਜੀ ਫਰਮਾਉਂਦੇ ਨੇ ਜੇ ਸਾਧ ਸੰਗਤ ਵਿੱਚ ਆ ਕੇ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਨ ਲੱਗ ਪਵੇ, ਸ਼ਰਨ ਪੂਰਨ ਪਰਮੇਸ਼ਵਰ, ਤੇ ਉਸ ਪਰਮੇਸ਼ਵਰ ਜੋ ਪੂਰਨ ਹੈ, ਜਿਹਦੇ ਵਿੱਚ ਕੋਈ ਕਮੀ ਨਹੀਂ, ਉਹਦੀ ਸ਼ਰਨ ਵਿੱਚ ਆ ਜਾਵੇ, ਉਹਦਾ ਬਚਾਅ ਹੋ ਸਕਦਾ ਹੈ। ਸਿਆਮਲੰ ਮਧੁਰ ਮਾਨੁਖਯੰ, ਮਦਰ ਨਹੀਂ ਮਧੁਰ ਹੈ, ਮਧੁਰ ਧੱਦੇ ਦਾ ਔਂਕੜ ਵੀ ਬੋਲਣਾ, ਜਿਹਨੂੰ ਮਧੁਰ ਮਿੱਠਾ ਕਹਿੰਦੇ ਨੇ। ਸਿਆਮਲੰ ਮਧੁਰ ਮਨੁੱਖਯੰ ਹਿਰਦਯੰ ਭੂਮ ਵੈਰਣਾ ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸੁਜਨਾ। ਦੇਖੋ ਮਹਾਰਾਜ ਕਈ ਗੱਲਾਂ ਤੋਂ ਸਾਨੂੰ ਸਾਵਧਾਨ ਵੀ ਕਰਦੇ ਨੇ। ਕਹਿੰਦੇ ਜੇ ਬੰਦਾ ਦੇਖਣ ਨੂੰ ਹੋਵੇ ਸੋਹਣਾ, ਸਿਆਮ ਨੂੰ ਨਾ ਵਾਹਵਾ ਪਿਆਰਾ ਰੰਗ ਹੋਵੇ ਉਹਦਾ, ਤੇ ਮਧੁਰ ਮਿੱਠਾ ਵੀ ਹੋਵੇ। ਕਈ ਬੰਦੇ ਉੱਤੋਂ ਬੜੇ ਮਿੱਠੇ ਹੁੰਦੇ ਨੇ, ਐਸੀਆਂ ਗੱਲਾਂ ਕਰਨਗੇ ਵੀ ਬੰਦੇ ਭੋਲੇ ਭਾਲੇ ਫਸਣ। ਮਹਾਰਾਜ ਕਹਿੰਦੇ ਸਿਆਮ ਰੰਗ ਵੀ ਹੋਵੇ, ਮਧੁਰ ਮਿੱਠਾ ਵੀ ਹੋਵੇ, ਪਰ ਹਿਰਦਯੰ ਭੂਮ ਵੈਰਣਾ, ਭੂਮ ਦੇ ਮੰਮੇ ਨੂੰ ਸਿਹਾਰੀ ਹੈ। ਇਹ ਨਿਯਮ ਯਾਦ ਰੱਖੋ, ਜਦੋਂ ਕਿਸੇ ਨਾਉਨ ਦੇ ਮੰਮੇ ਅੱਖਰ ਨੂੰ ਸਿਹਾਰੀ ਲੱਗ ਜਾਏ, ਉਹ ਫਿਰ ਭੂਮੀ ਬਣ ਜਾਂਦੀ। ਜੇ ਸੁੰਦਰ ਹੋਵੇ ਤਾਂ ਸੁੰਦਰੀ ਬਣ ਜਾਂਦੀ। ਉਹ ਗੱਲ ਅਸਲ 'ਚ ਮੈਂ ਜਾਣ ਕੇ ਨਹੀਂ ਛੇੜਦਾ ਵੀ ਕਿਉਂਕਿ ਤੁਸੀਂ ਵਿਆਕਰਨ ਬਾਰੇ ਬਹੁਤਾ ਜਾਣਦੇ ਨਹੀਂ, ਅਤੇ ਮੈਂ ਚਾਹੁੰਦਾ ਵੀ ਤੁਹਾਨੂੰ ਚੇਟਕ ਲੱਗ ਜਾਏ, ਫਿਰ ਅਗਲੀ ਵਾਰੀ ਜਦੋਂ ਜਪਜੀ ਸਾਹਿਬ ਪੜ੍ਹਾਵਾਂਗੇ ਨਾ, ਫਿਰ ਐਨ ਤੁਹਾਨੂੰ ਮਾਸਟਰ ਬਣਾ ਦਿਆਂਗੇ। ਫਿਲਹਾਲ ਇੱਥੇ ਭੂਮ ਦਾ ਮਤਲਬ ਹੈ ਭੂਮੀ, ਹਿਰਦੇ ਵਿੱਚ ਅੰਦਰ ਵੈਰ ਭਾਵ ਰੱਖੇ, ਬਾਹਰੋਂ ਸੋਹਣਾ ਵੀ ਹੋਵੇ ਤੇ ਮਿੱਠੀਆਂ ਗੱਲਾਂ ਵੀ ਕਰੇ। ਫਿਰ ਪੜ੍ਹੋ, ਸਿਆਮਲੰ ਮਧੁਰ ਮਾਨੁਖਯੰ ਹਿਰਦਯੰ ਭੂਮ ਵੈਰਣਾ ਨਿਵੰਤ ਹੋਵੰਤ ਮਿਥਿਆ। ਮਿਥਿਆ ਦਾ ਮਤਲਬ ਝੂਠ, ਨਿਵੰਤ ਦਾ ਮਤਲਬ ਨੀਵਾਂ ਹੋਣਾ। ਕਈ ਬੰਦੇ ਬੜਾ ਮਤਲਬ ਕੱਢਣ ਵਾਸਤੇ ਨਿਵ ਜਾਂਦੇ। ਆਸਾ ਕੀ ਵਾਰ ਸੁਣੋ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਲ ਗਾਵੇ। ਸੀਸ ਨਿਵਾਇ ਕਿਆ ਥੀਏ ਜਾਂ ਹਿਰਦੇ ਉਸਦੇ ਜਾ। ਬਾਹਰੋਂ ਨਿਮਰਤਾ ਵੀ ਦਿਖਾਵੇ ਤੇ ਅੰਦਰ ਖੋਟ ਹੋਵੇ। ਮਹਾਰਾਜ ਕਹਿੰਦੇ ਨੇ ਇਹੋ ਜਿਹਾ ਬੰਦਾ ਬੜਾ ਖਤਰਨਾਕ ਹੈ। ਚੇਤਨੰ ਸੰਤ ਸਵਜਨਾ, ਜਿਹੜੇ ਸੰਤ ਨੇ, ਜਿਹੜੇ ਸੱਜਣ ਨੇ, ਉਹ ਇਹੋ ਜਿਹੇ ਬੰਦਿਆਂ ਤੋਂ ਬੜੇ ਬਚ ਕੇ ਰਹਿੰਦੇ। ਇਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਭਾਵੇਂ ਬੰਦੇ ਉੱਤੋਂ ਦੇਖਣ ਨੂੰ ਸੋਹਣੇ ਹੋਣ, ਮਿੱਠਾ ਵੀ ਬੋਲਣ, ਨਿਮਰਤਾ ਵੀ ਕਰਨ, ਪਰ ਜਿਨ੍ਹਾਂ ਦੇ ਅੰਦਰ ਖੋਟ ਹੈ, ਭਲੇ ਬੰਦੇ ਉਹਨਾਂ ਤੋਂ ਬਚ ਕੇ ਰਹਿੰਦੇ। ਫਿਰ ਦੇਖੋ, ਸਿਆਮਲੰ ਮਧੁਰ ਮਨੁਖਯੰ ਹਿਰਦਯੰ ਭੂਮ ਵੈਰਣ ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨੰ। ਹੁਣ ਪਾਤਸ਼ਾਹ ਕਹਿੰਦੇ ਨੇ ਇਹ ਬੰਦਾ, ਆਪਾਂ ਸਾਰੇ ਹੀ ਬੰਦੇ ਹਾਂ ਤੇ ਸਾਰਿਆਂ ਉੱਤੇ ਗੱਲ ਢੁਕਦੀ ਹੈ। ਅਚੇਤ ਮੂੜਾ ਨਾ ਜਾਣੰਤ। ਹਾਂ, ਇਹਨੂੰ ਮੂੜਾ ਨਹੀਂ ਕਹਿਣਾ, ਥੋੜ੍ਹਾ ਜਿਹਾ ਰਾੜੇ ਨੂੰ ਭਾਰਾ ਕਰਕੇ ਮੂੜਾ, ਜਿਵੇਂ ਮੂਰਖ ਬੰਦੇ ਨੂੰ ਮੂੜ ਕਹਿੰਦੇ ਨੇ। ਅਚੇਤ ਮੂੜਾ ਨਾ ਜਾਣੰਤ, ਘਟੰਤ ਸਾਸਾ ਨਿਤ ਪ੍ਰਤੇ, ਛਿਜੰਤ ਮਹਾ ਸੁੰਦਰੀ ਕਾਇਆ, ਕਾਲ ਕੰਨਿਆ ਗਰਾਸਤੇ, ਰਚੰਤ ਪੁਰਖਾ ਕੁਟੰਬ ਲੀਲਾ, ਅਨਿਤ ਆਸਾ ਵਿਖਿਆ ਬਿਨੋਦ, ਪਰਮੰਤ ਪਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾ ਮੈ। ਅਚੇਤ, ਅਚੇਤ ਕਿਹਨੂੰ ਕਹਿੰਦੇ ਨੇ? ਜਿਹੜਾ ਬੇਖਬਰ ਹੋਵੇ, ਮੂੜਾ ਮੂਰਖ, ਨਾ ਜਾਣੰਤ ਨਹੀਂ ਜਾਣਦਾ, ਕਿ ਘਟੰਤ ਸਾਸਾ ਨਿਤ ਪ੍ਰਤਿ, ਸਾਡੇ ਸਵਾਸ ਰੋਜ਼ ਘਟ ਰਹੇ, ਪਰ ਸਾਡੇ ਵਿੱਚੋਂ ਕਿੰਨਿਆਂ ਕੁ ਦਾ ਧਿਆਨ ਹੈ? ਬਹੁਤੇ ਤਾਂ ਕਹਿੰਦੇ ਨੇ, ਦੇਖੀ ਜਾਏਗੀ ਜੋ ਹੋਵੇਗੀ। ਬਾਣੀ ਸਾਨੂੰ ਸਾਵਧਾਨ ਕਰ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਹਰ ਗੁਣ ਕਾਹੇ ਨ ਗਾਵਈ, ਮੂਰਖ ਅਗਿਆਨਾ।